ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਜੋ ਜਥੇ ਪਾਕਿਸਤਾਨ ਜਾਂਦੇ ਨੇ, ਉਹ ਇਸ ਸਾਲ ਵੀ ਜਾਣਗੇ। ਅੱਜ ਗ੍ਰਹਿ ਮੰਤਰਾਲਿਆ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਪਸ਼ਟ ਕੀਤਾ ਕਿ ਕਿਸੇ ਵੀ ਤਰੀਕੇ ਦੇ ਜਥਿਆਂ ਤੇ ਕੋਈ ਰੋਕ ਨਹੀਂ। ਜਿਹੜੇ ਜਥੇ ਸਾਡੀਆਂ ਪ੍ਰਤੀਨਿਧ ਸੰਸਥਾਵਾਂ ਵੱਲੋਂ ਭੇਜੇ ਜਾਂਦੇ ਸੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆ, ਤਖਤ ਸ਼੍ਰੀ ਪਟਨਾ ਸਾਹਿਬ ਆ ਜਾਂ ਹੋਰ ਜਿਹੜੀਆਂ ਸੰਸਥਾਵਾਂ, ਪ੍ਰਤੀਨਿਧ ਸੰਸਥਾਵਾਂ ਜਥੇ ਭੇਜਦੀਆਂ ਸੀ, ਉਹ ਜਲਦੀ ਤੋਂ ਜਲਦੀ ਆਪਣੇ ਨਾਮ ਭੇਜਣ ਤਾਂ ਕਿ ਬਾਈ ਅਕਤੂਬਰ ਤੱਕ ਸਾਰੇ ਸਟੇਟ ਇਹ ਲਿਸਟਾਂ ਮੁਕੰਮਲ ਕਰਕੇ ਗ੍ਰਹਿ ਮੰਤਰਾਲੇ ਨੂੰ ਭੇਜ ਦੇਣ, ਕਿਉਂਕਿ ਤੁਸੀਂ ਜਾਣਦੇ ਜੀ ਇਸ ਵੇਲੇ ਪਾਕਿਸਤਾਨ ਦੇ ਭਾਰਤ ਦੇ ਸੰਬੰਧ ਅੱਛੇ ਨਹੀਂ। ਉਹਨਾਂ ਸੰਬੰਧਾਂ ਦੇ ਚੱਲਦਿਆਂ ਇਹ ਜ਼ਰੂਰੀ ਆ ਕਿ ਹਰ ਤਰ੍ਹਾਂ ਦੀ ਇਹਦੇ ਉੱਤੇ ਸਕ੍ਰੂਟਨੀ ਕੀਤੀ ਜਾਵੇ, ਹਰ ਤਰ੍ਹਾਂ ਦੀ ਇਹਦੀ ਜਾਂਚ ਪੜਤਾਲ ਕਰਕੇ ਹੀ ਭੇਜੇ ਜਾਣ ਤਾਂ ਕਿ ਕੋਈ ਸ਼ਰਾਰਤ ਨਾ ਇਹਦੇ ਅੰਦਰ ਕਰ ਸਕੇ। ਇਸ ਕਰਕੇ ਮੈਂ ਸਾਰੀਆਂ ਸੰਸਥਾਵਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਜੋ ਜਥੇ ਪਾਕਿਸਤਾਨ ਜਾਂਦੇ ਨੇ, ਉਹ ਇਸ ਸਾਲ ਵੀ ਜਾਣਗੇ। ਅੱਜ ਗ੍ਰਹਿ ਮੰਤਰਾਲਿਆ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਪਸ਼ਟ ਕੀਤਾ ਕਿ ਕਿਸੇ ਵੀ ਤਰੀਕੇ ਦੇ ਜਥਿਆਂ ਤੇ ਕੋਈ ਰੋਕ ਨਹੀਂ। ਜਿਹੜੇ ਜਥੇ ਸਾਡੀਆਂ ਪ੍ਰਤੀਨਿਧ ਸੰਸਥਾਵਾਂ ਵੱਲੋਂ ਭੇਜੇ ਜਾਂਦੇ ਸੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆ, ਤਖਤ ਸ਼੍ਰੀ ਪਟਨਾ ਸਾਹਿਬ ਆ ਜਾਂ ਹੋਰ ਜਿਹੜੀਆਂ ਸੰਸਥਾਵਾਂ, ਪ੍ਰਤੀਨਿਧ ਸੰਸਥਾਵਾਂ ਜਥੇ ਭੇਜਦੀਆਂ ਸੀ, ਉਹ ਜਲਦੀ ਤੋਂ ਜਲਦੀ ਆਪਣੇ ਨਾਮ ਭੇਜਣ ਤਾਂ ਕਿ ਬਾਈ ਅਕਤੂਬਰ ਤੱਕ ਸਾਰੇ ਸਟੇਟ ਇਹ ਲਿਸਟਾਂ ਮੁਕੰਮਲ ਕਰਕੇ ਗ੍ਰਹਿ ਮੰਤਰਾਲੇ ਨੂੰ ਭੇਜ ਦੇਣ, ਕਿਉਂਕਿ ਤੁਸੀਂ ਜਾਣਦੇ ਜੀ ਇਸ ਵੇਲੇ ਪਾਕਿਸਤਾਨ ਦੇ ਭਾਰਤ ਦੇ ਸੰਬੰਧ ਅੱਛੇ ਨਹੀਂ। ਉਹਨਾਂ ਸੰਬੰਧਾਂ ਦੇ ਚੱਲਦਿਆਂ ਇਹ ਜ਼ਰੂਰੀ ਆ ਕਿ ਹਰ ਤਰ੍ਹਾਂ ਦੀ ਇਹਦੇ ਉੱਤੇ ਸਕ੍ਰੂਟਨੀ ਕੀਤੀ ਜਾਵੇ, ਹਰ ਤਰ੍ਹਾਂ ਦੀ ਇਹਦੀ ਜਾਂਚ ਪੜਤਾਲ ਕਰਕੇ ਹੀ ਭੇਜੇ ਜਾਣ ਤਾਂ ਕਿ ਕੋਈ ਸ਼ਰਾਰਤ ਨਾ ਇਹਦੇ ਅੰਦਰ ਕਰ ਸਕੇ। ਇਸ ਕਰਕੇ ਮੈਂ ਸਾਰੀਆਂ ਸੰਸਥਾਵਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ।